ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਕੀ ਹਾਲ ਨੇ ਜੀ? ਉਮੀਦ ਕਰਦਾ ਸਾਰੇ ਵਧੀਆ ਤੇ ਤੰਦਰੁਸਤ ਹੋਵੋਗੇ। ਅੱਜ ਦੀ ਜਿਹੜੀ ਪ੍ਰਾਪਰਟੀ ਲੈ ਕੇ ਆਏ ਆ, ਉਹ ਪ੍ਰਾਪਰਟੀ ਲੈ ਕੇ ਆਏ ਆ ਆਪਾਂ ਟੋਟਲ 40 ਗਜ ਦੀ, ਤੇ ਜਿਹਦੇ ਵਿੱਚ ਇੱਕ ਦੁਕਾਨ ਹੈਗੀ, ਲੇਕਿਨ ਉਹ ਦੁਕਾਨ ਨਾ ਆਲਰੇਡੀ ਸੇਲ ਕਰ ਚੁੱਕੇ ਹੋਏ ਨੇ। ਪ੍ਰਾਪਰਟੀ ਦੀ ਸਾਰੀ ਡਿਟੇਲ ਦੇਣ ਤੋਂ ਪਹਿਲਾਂ, ਜਿਵੇਂ ਕਿ ਮੈਂ ਤੁਹਾਨੂੰ ਹਰ ਵਾਰੀ ਕਹਿੰਦਾ ਹੁੰਦਾ ਵਾਂ ਕਿ ਜੇਕਰ ਮੇਰੇ ਕੋਈ ਸੱਜਣ ਨਵੇਂ ਚੈਨਲ ਤੇ ਵੀਡੀਓ ਦੇਖਦੇ ਪਏ ਨਾ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਚੱਲਦੀ ਚੱਲਦੀ ਸ਼ੇਅਰ ਕਰ ਦਿਓ ਜਾਂ ਵੀਡੀਓ ਪ੍ਰੋਪਰ ਦੇਖ ਕੇ ਅਗਾੜੀ ਸ਼ੇਅਰ ਕਰ ਦਿਓ। ਵੀਡੀਓ ਸ਼ੇਅਰ ਕਰਨ ਦਾ ਮਤਲਬ ਇਹ ਹੈਗਾ ਵਾ ਕਿ ਜੇਕਰ ਤੁਹਾਡਾ ਕੋਈ ਭੈਣ ਭਰਾ, ਸੱਜਣ ਬੇਲੀ ਕੋਈ ਘਰ ਲੈਣਾ ਚਾਹੁੰਦਾ ਵਾ, ਸਾਡੀ ਵੀਡੀਓ ਦੇ ਰਾਹੀਂ ਉਹਨੂੰ ਆਪਣਾ ਘਰ ਮਿਲ ਸਕਦਾ ਵਾ। ਮੱਥਾ ਹੈਗਾ ਟੋਟਲ ਹੈਗਾ ਵਾ 22.5 ਫੁੱਟ ਮੱਥਾ ਵਾ, ਲੇਕਿਨ ਇਹਨਾਂ ਨੇ ਨਾ ਦੁਕਾਨ ਸੇਲ ਕਰ ਦਿੱਤੀ ਹੋਈ ਆ। ਦੁਕਾਨ ਸੇਲ ਕਰ ਦਿੱਤੀ ਆ। ਦੁਕਾਨ ਸੇਲ ਕਰਨ ਦੇ ਕਾਰਨ ਥੱਲਿਓਂ ਜਿਹੜਾ ਮੱਥਾ ਹੈਗਾ ਵਾ ਉਹ ਹੈਗਾ 15 ਫੁੱਟ, ਜਿਹੜਾ ਉੱਪਰੋਂ ਮੱਥਾ ਹੈਗਾ ਵਾ ਉਹ ਹੈਗਾ ਵਾ 22.5 ਫੁੱਟ ਦਾ ਫਰੰਟ ਹੈਗਾ ਵਾ। ਤੇ ਦੋਸਤੋ, ਦੂਜੀ ਗੱਲ ਇਹ ਵੀ ਹੈਗੀ ਆ ਕਿ ਇਹਨਾਂ ਨੇ ਜਿਹੜੀ ਦੁਕਾਨ ਸੇਲ ਕੀਤੀ ਆ ਨਾ, ਉਹ ਇਹਨਾਂ ਨੇ ਛੱਤ ਤੋਂ ਬਗੈਰ ਛੱਤ ਤੋਂ ਇਹਨਾਂ ਨੇ ਦੁਕਾਨ ਸੇਲ ਕੀਤੀ ਹੋਈ ਆ। ਬਾਕੀ ਸਿਰਫ ਦੁਕਾਨ ਹੀ ਆ, ਬਾਕੀ ਜਿਹੜਾ ਟੋਟਲ ਜਗ੍ਹਾ ਹੈਗੀ ਇਹਦੀ ਹੈਗੀ ਲੈਂਥ ਹੈਗੀ ਆ 20 ਫੁੱਟ ਦੀ ਲੈਂਥ ਹੈਗੀ ਆ, 22.5 ਫੁੱਟ ਦਾ ਮੱਥਾ ਜਿਹੜਾ ਉੱਤੋਂ ਆ, ਥੱਲੇ 15 ਫੁੱਟ ਦਾ ਵਾ। ਹੁਣ ਅੰਦਰ ਕੀ ਕੀ ਬਣਿਆ ਤੇ ਕਿਵੇਂ ਦਾ ਬਣਿਆ, ਉਹ ਤੁਹਾਨੂੰ ਪ੍ਰੋਪਰ ਆਪਾਂ ਦਿਖਾਉਂਦੇ ਆ। ਹੁਣ ਐਂਟਰੀ ਤੇ ਇਹਨਾਂ ਨੇ ਛੋਟਾ ਗੇਟ ਬਣਵਾਇਆ ਹੋਇਆ, ਲੇਕਿਨ ਬਣਵਾਇਆ ਬੜਾ ਮਜ਼ਬੂਤ ਹੈਗਾ ਵਾ। ਲੋਹੇ ਦਾ ਪ੍ਰੋਪਰ ਮਜ਼ਬੂਤ ਗੇਟ ਹੈਗਾ ਵਾ ਤੇ ਨਵਾਂ ਹੀ ਬਣਵਾਇਆ ਹੋਇਆ ਵਾ। ਥੱਲੇ ਵੀ ਦੇਖ ਸਕਦੇ ਹੋ ਕਿ ਐਂਟਰੀ ਤੇ ਇਹਨਾਂ ਨੇ ਟਾਇਲ ਵਗੈਰਾ ਲਗਵਾਈ ਹੋਈ ਹੈ। ਬਾਹਰ ਜਿਹੜਾ ਇਹਨਾਂ ਨੇ ਆਹ ਸਟੈਪ ਬਣਵਾਏ ਹੋਏ, ਇਹ ਬਣਵਾਏ ਮਾਰਬਲ ਦੇ, ਜਿਹੜੇ ਆ ਮੇਰੇ ਪੈਰਾਂ ਥੱਲੇ ਦੇਖਦੇ ਪਏ ਹੋ। ਤੇ ਇਹ ਇਹਨਾਂ ਦੀ ਐਂਟਰ ਕਰਦੇ ਹੀ ਇੱਥੇ ਨਾ ਬਾਈਕ ਦੀ ਜਗ੍ਹਾ ਆਰਾਮ ਨਾਲ ਹੈਗੀ ਕਿ ਬਾਈਕ ਲੱਗ ਸਕਦੀ ਹੈ ਆਰਾਮ ਦੇ ਨਾਲ, ਠੀਕ ਹੈ। ਇੱਥੇ ਤੁਸੀਂ ਆਰਾਮ ਦੇ ਨਾਲ ਆਪਣੀਆਂ ਦੋ ਬਾਈਕ ਵਗੈਰਾ ਖੜੀਆਂ ਕਰ ਸਕਦੇ ਹੋ। ਤੇ ਇਹ ਇਹਨਾਂ ਦੀਆਂ ਪੌੜੀਆਂ 'ਚ ਗ੍ਰਿਲ ਲਗਾਈ ਹੋਈ ਤੇ ਐਂਟਰ ਕਰਦੇ ਇਹਨਾਂ ਦੀ ਹੈਗੀ ਕਿਚਨ, ਓਪਨ ਕਿਚਨ ਹੈਗੀ ਆ। ਛੋਟੀ ਕਿਚਨ ਹੈਗੀ ਲੇਕਿਨ ਬਣਾਈ ਬਹੁਤ ਵਧੀਆ ਵਾ। ਓਪਨ ਕਿਚਨ ਹੈਗੀ ਆ। ਕਿਚਨ ਦੇ ਜਿਹੜਾ ਆ ਲੱਗਾ ਇਹ ਵੀ ਮਾਰਬਲ ਲੱਗਾ ਹੋਇਆ ਵਾ। ਤੇ ਹੁਣ ਦਿਖਾਉਂਦੇ ਦੋਸਤੋ ਤੁਹਾਨੂੰ ਆਪਾਂ ਇਹਦਾ ਫਸਟ ਬੈੱਡਰੂਮ। ਫਸਟ ਬੈੱਡਰੂਮ ਤੋਂ ਪਹਿਲਾਂ ਆਪਾਂ ਦਿਖਾਉਂਦੇ ਤੁਹਾਨੂੰ ਇਹਦਾ ਬਾਥਰੂਮ। ਬਾਥਰੂਮ ਤੁਸੀਂ ਦੇਖ ਲਓ। ਬਾਥਰੂਮ ਦੇ ਵਿੱਚ ਅੰਦਰ ਵੀ ਇਹਨਾਂ ਨੇ ਟਾਇਲ ਵਗੈਰਾ ਲਗਵਾਈ ਹੋਈ ਆ ਤੇ ਥੱਲੇ ਇਹਨਾਂ ਨੇ ਲਗਵਾਇਆ ਹੋਇਆ ਵਾ ਪੱਥਰ, ਪੱਥਰ ਲਗਵਾਇਆ ਹੋਇਆ ਵਾ। ਬਾਥਰੂਮ ਇਹਨਾਂ ਨੇ ਇੱਕਦਮ ਸਾਫ ਸੁਥਰਾ ਬਣਵਾਇਆ ਹੋਇਆ ਵਾ। ਬਾਥਰੂਮ ਦੇ ਬਾਹਰ ਨਿਕਲਦੇ ਆ, ਆਹ ਬੜੀ ਵਧੀਆ ਇਹਨਾਂ ਨੇ ਵੈਂਟੀ ਬਣਾਈ ਹੋਈ ਹੈ। ਵੈਂਟੀ ਦੇ ਥੱਲੇ ਇਹਨਾਂ ਨੇ ਡਰਾਅਰ ਦਿੱਤੇ ਹੋਏ ਆ ਵਧੀਆ ਤਰੀਕੇ ਦੇ, ਹਨਾ। ਤੇ ਕਿਚਨ ਵਗੈਰਾ ਤੇ ਬਾਕੀ ਆਪਾਂ ਤੁਹਾਨੂੰ ਦੱਸ ਹੀ ਚੁੱਕੇ ਸੀਗੇ। ਹੁਣ ਆਪਾਂ ਦਿਖਾਉਂਦੇ ਆ ਦੋਸਤੋ ਤੁਹਾਨੂੰ ਇਹਦਾ ਫਸਟ ਬੈੱਡਰੂਮ। ਥੱਲੇ ਦੋ ਬੈੱਡਰੂਮ ਹੈਗੇ ਆ, ਉੱਪਰ ਵੀ ਦੋ ਬੈੱਡਰੂਮ ਹੈਗੇ ਆ। ਟੋਟਲ ਹੈਗੇ ਇਹਨਾਂ ਦੇ ਚਾਰ ਬੈੱਡਰੂਮ, ਦੋ ਬਾਥਰੂਮ ਹੈਗੇ ਆ, ਦੋ ਹੀ ਇਹਨਾਂ ਦੇ ਸਟੋਰ ਰੂਮ ਹੈਗੇ ਆ। ਆਹ ਇਹਨਾਂ ਦਾ ਫਸਟ ਬੈੱਡਰੂਮ ਹੈਗਾ ਵਾ। ਇਹਨਾਂ ਨੇ ਲੱਕੜ ਦੇ ਨਾ ਦਰਵਾਜ਼ੇ ਬਣਵਾਏ ਹੋਏ ਆ। ਦਰਵਾਜ਼ੇ ਇਹਨਾਂ ਨੇ ਕਾਫੀ ਮਜ਼ਬੂਤ ਬਣਵਾਏ ਹੋਏ ਆ।
ਇਹਨਾਂ ਨੇ ਲੱਕੜ ਲਗਵਾਈ ਹੋਈ ਆ ਤੇ ਡਿਜ਼ਾਈਨ ਵੀ ਇਹਨਾਂ ਨੇ ਸੋਹਣਾ ਸਿੰਪਲ ਤੇ ਸੋਬਰ ਬਣਵਾਇਆ ਹੋਇਆ। ਬੈਕ ਸਾਈਡ ਤੇ ਵੀ ਸੇਮ ਹੀ ਡਿਜ਼ਾਈਨ ਹੈਗਾ ਇਹਦਾ। ਤੇ ਇਹ ਹੈਗੀ ਦੋਸਤੋ, ਇਹਨਾਂ ਨੇ ਨਾ ਆਹ ਕਰਵਾਈ ਹੋਈ ਆ, ਆਪਣੀ PVC ਸੀਟਾਂ ਲਗਵਾਈਆਂ ਹੋਈਆਂ ਵਾ। ਤੇ PVC ਸੀਟਾਂ ਤੋਂ ਅੰਦਰਲੀ ਸਾਈਡ ਤੇ ਤੁਸੀਂ ਦੇਖ ਸਕਦੇ ਹੋ, ਆਹ ਇਹਨਾਂ ਨੇ ਟਾਈਲ ਲਗਵਾਈ ਹੋਈ ਆ, ਠੀਕ ਹੈ। ਤੇ ਇਹਨਾਂ ਨੇ ਆ ਬਣਾਈ ਹੋਈ ਆ ਵਿੱਚ ਛੋਟੀ ਜਿਹੀ ਅਲਮਾਰੀ ਬਣਾਈ ਹੋਈ, ਅਲਮਾਰੀ ਵੀ ਬੜੀ ਵਧੀਆ ਬਣਵਾਈ ਹੋਈ ਆ। ਆਹ ਤੁਸੀਂ ਦੇਖ ਸਕਦੇ ਹੋ, ਅਲਮਾਰੀ ਪ੍ਰੋਪਰ ਇਹਨਾਂ ਨੇ ਲੱਕੜ ਦੀ ਬਣਵਾਈ ਹੋਈ ਆ। ਤੇ ਆਹ ਹੈਗਾ ਵਾ LCD panel. LCD panel simple ਹੈਗਾ, ਥੱਲੇ ਡਰੋਰ ਵਗੈਰਾ ਬਣਵਾਏ ਹੋਏ ਇਹਨਾਂ ਨੇ। ਤੇ ਕੀ ਤੁਸੀਂ ਦੋਸਤੋ, ਛੱਤ ਦੀ ਇਹਨਾਂ ਨੇ ਕਰਵਾਈ ਆ, ਥੋੜੀ ਜਿਹੀ ਡਾਊਨ ਸੀਲਿੰਗ ਕਰਵਾਈ ਹੋਈ ਆ ਉੱਪਰ ਉਹਦੇ ਨਾਲ, PVC ਦੇ ਨਾਲ, PVC ਸੀਟਾਂ ਦੇ ਨਾਲ ਇਹਨਾਂ ਨੇ ਡਾਊਨ ਸੀਲਿੰਗ ਕਰਵਾਈ ਹੋਈ ਆ। ਇਹ ਇਹਨਾਂ ਦਾ ਫਸਟ ਬੈੱਡਰੂਮ ਹੈਗਾ ਵਾ ਤੇ ਇਹ ਹੈਗਾ ਜੀ ਇਹਨਾਂ ਦਾ ਸੈਕਿੰਡ ਬੈੱਡਰੂਮ ਹੈਗਾ। ਇਹਨਾਂ ਦਾ ਇਹ ਬੈੱਡਰੂਮ ਆ, ਲੇਕਿਨ ਇਹ ਤੁਸੀਂ ਅੰਦਰੋਂ ਦੇਖ ਸਕਦੇ ਹੋ, ਹੈਗਾ ਇਹਨਾਂ ਦੇ ਬੈੱਡਰੂਮ ਆ, ਲੇਕਿਨ ਇਹਨਾਂ ਨੇ ਯੂਜ਼ ਕਰਦੇ ਪਏ ਆ ਸਟੋਰ ਰੂਮ ਦੇ ਬਿਹਾਫ ਤੇ ਯੂਜ਼ ਕਰਦੇ ਪਏ। ਤੁਸੀਂ ਇੱਥੇ ਆਰਾਮ ਦੇ ਨਾਲ ਆਪਣਾ ਡਬਲ ਬੈੱਡ ਲਗਾ ਕੇ ਇਹਨੂੰ ਰੂਮ ਦੇ ਬਿਹਾਫ ਤੇ ਵੀ ਯੂਜ਼ ਕਰ ਸਕਦੇ ਹੋ। ਇਹ ਤੁਹਾਡੇ ਤੇ ਡਿਪੈਂਡ ਹੈਗਾ। ਅੰਦਰ ਵੀ ਇਹਦੇ PVC ਸੀਟਾਂ ਹੀ ਲੱਗੀਆਂ ਹੋਈਆਂ ਵਾ, ਛੱਤ ਦੇ ਉੱਪਰ ਪੇਂਟ ਕੀਤਾ ਹੋਇਆ ਵਾ ਤੇ ਛੋਟੀ ਜਿਹੀ ਅਲਮੀਰਾ ਵਗੈਰਾ ਇੱਧਰ ਆਰਾਮ ਨਾਲ ਤੁਹਾਡੀ ਬਣ ਜਾਏਗੀ। ਹੁਣ ਦਿਖਾਣੇ ਦੋਸਤੋ ਇਹਨਾਂ ਦੇ ਉੱਪਰ ਕਿਵੇਂ ਦਾ ਬਣਿਆ ਹੋਇਆ ਵਾ। ਦੋਸਤੋ, ਇਹਨਾਂ ਦੀਆਂ ਪੌੜੀਆਂ ਹੈਗੀਆਂ, ਪੌੜੀਆਂ ਦੇ ਵਿੱਚ ਇਹਨਾਂ ਨੇ ਸਿੰਪਲ ਆ ਜਿਹੜਾ ਨਾ ਇਹਨਾਂ ਨੇ ਕਾਲਾ ਹੀ ਫਰਸ਼ ਲਗਾਇਆ ਹੋਇਆ ਵਾ, ਕਾਲਾ ਹੀ ਫਰਸ਼ ਦਾ ਕੰਮ ਕਰਵਾਇਆ ਹੋਇਆ ਵਾ। ਤੇ ਇਹ ਇਹਨਾਂ ਨੇ ਟਾਈਲਾਂ ਲਗਵਾਈਆਂ ਹੋਈਆਂ, ਪੇਂਟ ਵਗੈਰਾ ਕਰਵਾਇਆ ਹੋਇਆ। ਇਹਦੇ ਵਿੱਚ ਆਪਸ਼ਨ ਹੈਗੀ ਕਿ ਜੇਕਰ ਤੁਸੀਂ ਟਾਈਲ ਵਗੈਰਾ ਆਪਣੀ ਕੋਈ ਲਗਵਾਉਣੀ ਹੋਵੇ ਜਾਂ ਕੋਈ ਮਾਰਬਲ ਲਗਵਾਉਣਾ ਹੋਵੇ ਨਾ, ਇਹ ਤੁਸੀਂ ਆਪਣੀ ਮਰਜ਼ੀ ਦਾ ਲਗਵਾ ਸਕਦੇ ਹੋ, ਇਹ ਤੁਹਾਡੇ ਤੇ ਡਿਪੈਂਡ ਹੈਗਾ ਵਾ। ਹੁਣ ਆ ਗਏ ਜੀ ਇਹਨਾਂ ਦੇ ਸੈਕਿੰਡ ਫਲੋਰ ਤੇ, ਉਹ ਸੌਰੀ, ਫਸਟ ਫਲੋਰ ਤੇ, ਥੱਲੇ ਗਰਾਊਂਡ ਫਲੋਰ ਸੀਗਾ, ਫਸਟ ਫਲੋਰ ਤੇ ਆਏ ਆ। ਉੱਪਰ ਦਿਖਾਣੇ ਦੋਸਤੋ ਤੁਹਾਨੂੰ ਆਪਾਂ ਇਹਨਾਂ ਦਾ ਪਹਿਲਾ ਬਾਥਰੂਮ। ਲਾਈਟ ਇਹਦੀ ਆ ਰਹੀ, ਆਹ ਲਾਈਟ ਹੈ ਦੋਸਤੋ ਇਹਦੀ। ਆਹ ਹੈਗਾ ਦੋਸਤੋ ਪਹਿਲਾ ਬਾਥਰੂਮ ਹੈ ਨਾ ਉੱਪਰ ਵਾਲਾ, ਟੋਟਲ ਹੋ ਗਿਆ ਦੂਸਰਾ ਬਾਥਰੂਮ ਹੋ ਗਿਆ। ਇਹ ਇਹਨਾਂ ਦੇ ਅੰਦਰ ਟਾਈਲ ਵਗੈਰਾ ਲੱਗੀ ਹੋਈ ਆ, ਉੱਪਰ ਦੇਖ ਸਕਦੇ ਹੋ ਕਿ ਤੁਸੀਂ ਪੇਂਟ ਕੀਤਾ ਆ। ਥੱਲੇ ਵਾਂਗ ਜਿਵੇਂ ਇਹਨਾਂ ਨੇ ਥੱਲੇ ਆਪਣੀ ਕਿਚਨ ਬਣਾਈ ਹੋਈ ਆ ਨਾ, ਥੱਲੇ ਵਾਂਗ ਹੀ ਇਹਨਾਂ ਨੇ ਛੋਟੀ ਜਿਹੀ ਓਪਨ ਕਿਚਨ ਬਣਵਾਈ ਹੋਈ ਹੈ। ਕਿਚਨ ਬਹੁਤ ਵਧੀਆ ਐਡਜਸਟ ਕੀਤੀ ਹੋਈ ਹੈ ਐਲ ਟਾਈਪ ਦੀ। ਤੇ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਜੋ ਵੀ ਬਣਿਆ ਆ, ਇਹਨਾਂ ਨੇ ਟਾਈਲ ਲਗਵਾਈ ਹੋਈ ਹੈ ਤੇ ਇਹ ਲੱਗਾ ਹੋਇਆ ਵਾਲਪੇਪਰ ਦੀਵਾਰ ਤੇ ਜਿਹੜਾ ਲੱਗਾ ਹੋਇਆ ਕਿਚਨ ਦੀ। ਇਹ ਦੋਸਤੋ ਤੁਸੀਂ ਦੇਖ ਸਕਦੇ ਹੋ ਕਿ ਇਹ ਵੀ ਇਹਨਾਂ ਨੇ ਸਾਰੀ ਇੱਥੇ ਨਾ ਟਾਈਲ ਵਗੈਰਾ ਲਗਵਾਈ ਹੋਈ ਆ। ਤੇ ਇਹ ਜਿਹੜਾ ਬਣਾਇਆ ਇਹਨਾਂ ਨੇ ਵਾਸ਼ ਬੇਸਿਨ ਬਣਾਇਆ ਹੋਇਆ ਵਾ ਹੈਂਡ ਵਾਸ਼ ਕਰਨ ਵਾਸਤੇ। ਦਿਖਾਉਂਦੇ ਹਾਂ ਹੁਣ ਆਪਾਂ ਇਹਨਾਂ ਦਾ ਪਹਿਲਾ ਬੈੱਡਰੂਮ ਉੱਪਰ ਵਾਲਾ। ਬੰਦ ਕਰਿਓ। ਹਾਂਜੀ ਦੋਸਤੋ, ਇਹ ਹੈਗਾ ਇਹਨਾਂ ਦਾ ਉੱਪਰ ਵਾਲਾ ਫਸਟ ਬੈੱਡਰੂਮ, ਯਾਨੀ ਕਿ ਟੋਟਲ ਹੋ ਗਿਆ ਤੀਸਰਾ ਬੈੱਡਰੂਮ। ਉੱਪਰ ਵਾਲਾ ਇਹਨਾਂ ਨੇ ਫਸਟ ਬੈੱਡਰੂਮ ਹੈਗਾ ਵੱਡਾ ਬਣਵਾਇਆ ਹੋਇਆ ਵਾ, ਜਿਹਨੂੰ ਮਾਸਟਰ ਬੈੱਡਰੂਮ ਵੀ ਆਪਾਂ ਕਹਿ ਦਿੰਦੇ ਆ। ਇਹ ਤੁਹਾਡਾ ਵੱਡਾ ਬੈੱਡਰੂਮ ਹੈ, ਮਾਸਟਰ ਬੈੱਡਰੂਮ। ਇਹਦੇ ਵਿੱਚ ਡਬਲ ਬੈੱਡ ਲਗਵਾ ਕੇ ਸਾਹਮਣੇ ਤੁਸੀਂ LED panel plus side ਤੇ ਤੁਸੀਂ ਅਲਮੀਰਾ ਵੀ ਬਣਵਾ ਸਕਦੇ ਹੋ। ਇਹਨਾਂ ਨੇ ਲਗਵਾਈ ਹੋਈ ਆ, ਆਹ ਲੋਹੇ ਦੀ ਅਲਮੀਰਾ ਬਣਵਾਈ ਹੈ। ਤੇ ਇਹਦੇ ਅੰਦਰੋਂ ਹੀ ਆਹ ਰਾਹ ਨਿਕਲਦਾ ਪਿਆ ਵਾ ਗੈਲਰੀ ਵਾਲੀ ਸਾਈਡ ਤੇ। ਇਹ ਦੋਸਤੋ ਇਹਨਾਂ ਦੀ ਗੈਲਰੀ ਹੈਗੀ, ਉੱਪਰ ਤੁਸੀਂ ਦੇਖ ਸਕਦੇ ਹੋ ਪ੍ਰੋਪਰ ਲੈਂਥ ਗੈਲਰੀ ਦੀ ਕਿੰਨੀ ਹੈਗੀ ਆ, ਠੀਕ ਹੈ। ਲੈਂਥ ਦਿਖਾਓ ਗੈਲਰੀ ਦੀ।
ਆਹ ਲੈਂਥ ਹੈਗੀ ਆ। ਤੇ ਇਹ ਹੈਗਾ ਜੇ ਦੋਸਤੋ ਮੇਨ ਬਾਜ਼ਾਰ ਦੇ ਵਿੱਚ ਘਰ ਹੈਗਾ ਜੇ। ਇਹ ਸਾਰਾ ਸ਼ਹੀਦ ਊਧਮ ਸਿੰਘ ਨਗਰ ਦਾ ਮੇਨ ਬਾਜ਼ਾਰ ਹੈਗਾ ਜੇ, ਬਿਲਕੁਲ ਮੇਨ ਤੇ ਘਰ ਹੈਗਾ ਜੇ। ਤੇ ਐਂਡ ਤੇ ਦੱਸਦੇ ਆ ਕਿ ਘਰ ਦਾ ਕੀ ਰੇਟ ਹੈਗਾ ਤੇ ਕੀ ਮਾਲਕ ਇਹਦੀ ਡਿਮਾਂਡ ਰੱਖਦੇ ਆ। ਹੁਣ ਦਿਖਾਉਂਦੇ ਆ ਤੁਹਾਨੂੰ ਆਪਾਂ ਦੋਸਤੋ ਚੌਥਾ ਬੈੱਡਰੂਮ। ਇਹ ਹੈਗਾ ਵਾ ਦੋਸਤੋ ਉੱਪਰ ਵਾਲਾ ਦੂਸਰਾ ਬੈੱਡਰੂਮ ਤੇ ਟੋਟਲ ਹੈਗਾ ਚੌਥਾ ਬੈੱਡਰੂਮ। ਤੇ ਇਹ ਵੀ ਬੈੱਡਰੂਮ ਕਾਫੀ ਖੁੱਲ੍ਹਾ ਡੁੱਲਾ ਬਣਵਾਇਆ ਹੋਇਆ ਵਾ ਇਹਨਾਂ ਨੇ। ਤੇ ਇਹ ਇਹਨਾਂ ਨੇ ਸਾਰਾ ਵਾਲਪੇਪਰ ਲਗਵਾਇਆ ਹੋਇਆ ਵਾ, ਵਾਲਪੇਪਰ ਵੀ ਇਹਨਾਂ ਨੇ ਵਧੀਆ ਕੁਆਲਿਟੀ ਦਾ ਲਗਵਾਇਆ ਹੋਇਆ ਵਾ। ਤੇ ਇਹ ਇਹਨਾਂ ਨੇ LED panel ਉੱਪਰ ਦੇਖ ਸਕਦੇ ਹੋ ਕਿ ਤੁਸੀਂ ਕਿੰਨਾ ਵਧੀਆ ਬਣਵਾਇਆ ਹੋਇਆ ਸਾਰਾ ਹੀ। ਥੱਲੇ ਨਾਲੋਂ ਉੱਪਰ ਵਾਲਾ LED panel ਬਹੁਤ ਸੋਹਣਾ ਬਣਵਾਇਆ ਹੋਇਆ ਇਹਨਾਂ ਨੇ। ਤੇ ਛੱਤ ਦੇ ਉੱਤੇ ਤੁਸੀਂ ਚਾਹੋ ਤੇ ਆਪਣਾ ਡਾਊਨ ਸੀਲਿੰਗ ਕਰਵਾਉਣੀ, ਡਾਊਨ ਸੀਲਿੰਗ ਕਰਵਾ ਸਕਦੇ ਹੋ, POP ਦਾ ਵਰਕ ਕਰਵਾਉਣਾ ਉਹ ਕਰਵਾ ਸਕਦੇ ਹੋ, ਤੁਹਾਡੇ ਤੇ ਡਿਪੈਂਡ ਹੈਗਾ ਵਾ। ਤੇ ਬਾਕੀ ਇਹ ਵਾਲੇ ਬੈੱਡਰੂਮ ਦੇ ਵਿੱਚ ਇਹਨਾਂ ਨੇ ਟੋਟਲੀ ਸਾਰੇ ਪਾਸੇ ਇਹਨਾਂ ਨੇ ਵਾਲਪੇਪਰ ਦਾ ਹੀ ਕੰਮ ਕਰਵਾਇਆ ਹੋਇਆ ਵਾ। ਹੁਣ ਆਪਾਂ ਚੱਲਦੇ ਹਾਂ ਦੋਸਤੋ ਇਹਨਾਂ ਦੇ ਟੈਰਿਸ ਤੇ, ਸਭ ਤੋਂ ਉੱਪਰ ਚੱਲਦੇ, ਇਹਨਾਂ ਨੇ ਕੀ ਬਣਵਾਇਆ ਇਹਨਾਂ ਨੇ ਦੋਸਤੋ ਉੱਪਰ ਵੀ, ਮਤਲਬ ਕਿ ਇੱਥੇ ਵੀ ਨਾ ਇਹਨਾਂ ਨੇ ਉਹੀ ਕਾਲਾ ਹੀ ਫਰਸ਼ ਪਵਾਇਆ ਹੋਇਆ ਵਾ। ਇਹ ਤੁਹਾਡੇ ਕੋਲ ਆਪਸ਼ਨ ਹੈਗੀ ਆ ਕਿ ਤੁਸੀਂ ਇੱਥੇ ਟਾਇਲ ਲਗਵਾਉਣੀ ਆ ਜਾਂ ਫਿਰ ਇੱਥੇ ਤੁਸੀਂ ਮਾਰਬਲ ਦਾ ਕੰਮ ਕਰਵਾਉਣਾ, ਇਹ ਤੁਹਾਡੇ ਤੇ ਡਿਪੈਂਡ ਹੈਗਾ ਵਾ। ਆ ਗ੍ਰਿਲ ਦੋਸਤੋ ਇਹਨਾਂ ਨੇ ਸਟੀਲ ਦੀ ਪ੍ਰੋਪਰ ਸਾਰੇ ਲਗਵਾਈ ਹੋਈ ਆ। ਤੇ ਆ ਦੀਵਾਰਾਂ ਤੇ ਇਹਨਾਂ ਨੇ ਪੇਂਟ ਵਗੈਰਾ ਕਰਵਾਇਆ ਹੋਇਆ ਵਾ, POP ਦੀ ਵਾਲ ਪੱਟੀ ਕਰਵਾਈ ਹੋਈ ਇਹਨਾਂ ਨੇ। ਹੁਣ ਦਿਖਾਉਂਦੇ ਦੋਸਤੋ ਤੁਹਾਨੂੰ ਛੱਤ। ਛੱਤ ਦੇ ਉੱਪਰ ਵੀ ਦੋਸਤੋ ਇਹਨਾਂ ਨੇ ਨਾ ਛੋਟਾ ਜਿਹਾ ਸਟੋਰ ਰੂਮ ਬਣਵਾਇਆ ਹੋਇਆ ਵਾ। ਇਹ ਹੈਗਾ ਸਟੋਰ ਰੂਮ ਹੈ ਤੁਹਾਨੂੰ, ਇਹਨੂੰ ਤੁਸੀਂ ਸਟੋਰ ਰੂਮ ਦੇ ਬਿਹਾਫ ਤੇ ਯੂਜ਼ ਕਰ ਸਕਦੇ ਹੋ। ਚਾਹੋ ਤੇ ਇੱਥੋਂ ਥੋੜ੍ਹੀ ਜਿਹੀ ਦੀਵਾਰ ਕੱਢ ਕੇ ਨਾ ਤੇ ਦਰਵਾਜ਼ਾ ਵੀ ਇਹਨੂੰ ਲਗਵਾ ਸਕਦੇ ਹੋ। ਇਹਨਾਂ ਨੇ ਹਨਾ ਉੱਪਰ ਦੇਸੀ ਜੁਗਾੜ ਲਾਇਆ, ਜਿਹਨੂੰ ਹਨਾ ਪੰਜਾਬੀ ਵਿੱਚ ਕਹਿੰਦੇ ਜੁਗਾੜੀ ਕੰਮ ਕੀਤਾ ਹੋਇਆ ਵਾ, ਪਰ ਵਧੀਆ ਕੀਤਾ ਹੋਇਆ ਜੁਗਾੜੀ ਕੰਮ ਵੀ। ਤੇ ਜਿਵੇਂ ਕਿ ਤੁਹਾਨੂੰ ਦੋਸਤੋ ਥੱਲੇ ਦੱਸਿਆ ਵਾ ਕਿ ਇਹਦੀ ਜਿਹੜੀ ਪ੍ਰਾਪਰਟੀ ਦੀ ਜਿਹੜੀ ਡਿਮੈਂਸ਼ਨ ਹੈਗੀ ਆ, ਫਰੰਟ ਹੈਗਾ ਵਾ 22.5 ਫੁੱਟ ਦਾ, ਜਿਹੜੀ ਲੈਂਥ ਹੈਗੀ 20 ਫੁੱਟ ਦੀ। ਥੱਲੇ ਵਾਲੇ ਫਲੋਰ ਦਾ ਜਿਹੜਾ ਮੱਥਾ ਹੈਗਾ ਨਾ, ਉਹ ਹੈਗਾ 15.5 ਫੁੱਟ। ਉਹਦੇ ਵਿੱਚੋਂ ਇਹਨਾਂ ਨੇ ਦੁਕਾਨ ਆਲਰੇਡੀ ਪਹਿਲੋਂ ਸੇਲ ਕਰ ਚੁੱਕੇ ਹੋਏ ਆ। ਦੁਕਾਨ ਇਹਨਾਂ ਨੇ ਬਗੈਰ ਛੱਤ ਤੋਂ ਸੇਲ ਕੀਤੀ ਹੋਈ ਆ। ਤੇ ਉੱਪਰੋਂ ਤੁਹਾਨੂੰ ਦਿਖਾਉਂਦੇ ਕਿ ਲਾਗੇ ਛਾਗੇ ਨਾ ਦੇਖੋ ਕਿ ਸਾਰਾ ਏਰੀਆ ਹੈਗਾ ਵਾ ਬਹੁਤ ਵਧੀਆ ਬਣਿਆ ਹੋਇਆ ਵਾ। ਇਹ ਹੈਗਾ ਮੇਨ ਬਾਜ਼ਾਰ, ਐਡਰੈਸ ਹੈਗਾ ਜੀ ਸ਼ਹੀਦ ਊਧਮ ਸਿੰਘ ਨਗਰ, ਗਲੀ ਨੰਬਰ 3, ਮੇਨ ਤੇ ਇਹ ਘਰ ਹੈਗਾ ਵਾ। ਤੇ ਜੇਕਰ ਤੁਸੀਂ ਇਸ ਘਰ ਦੇ ਬਾਰੇ ਕੋਈ ਵੀ ਜਾਣਕਾਰੀ ਲੈਣਾ ਚਾਹੋਗੇ, ਸਾਡੀ ਨਾ ਸਕਰੀਨ ਦੇ ਉੱਤੇ ਨੰਬਰ ਚੱਲਦਾ ਹੋਏਗਾ, ਤੁਸੀਂ ਉੱਥੋਂ ਸਾਨੂੰ ਫੋਨ ਕਰਕੇ ਇਹਦੇ ਬਾਰੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੋਵੇ ਤੇ ਉਹ ਆਪਾਂ ਤੁਹਾਨੂੰ ਪ੍ਰੋਪਰਲੀ ਦੇ ਦਾਂਗੇ। ਇਨ ਕੇਸ ਅਸੀਂ ਤੁਹਾਡਾ ਫੋਨ ਨਹੀਂ ਰਿਸੀਵ ਕਰ ਪਾਉਂਦੇ, ਜੇਕਰ ਅਸੀਂ ਤੁਹਾਡਾ ਫੋਨ ਨਹੀਂ ਚੁੱਕ ਪਾਉਂਦੇ, ਤੁਸੀਂ ਸਾਨੂੰ WhatsApp ਦੇ ਉੱਪਰ ਇੱਕ ਮੈਸੇਜ ਕਰ ਲਿਓ, ਫੋਨ ਆਪਾਂ ਤੁਹਾਨੂੰ ਖੁਦ ਆਪ ਕਰ ਲਾਂਗੇ। ਹਾਂਜੀ ਦੋਸਤੋ, ਜਿਹੜੀ ਇਸ ਘਰ ਦੀ ਵੈਲਿਊ ਹੈਗੀ ਆ, ਮਾਲਕ ਨੇ ਕਿਹਾ ਵਾ ਕਿ ਸਾਨੂੰ ਇਹਦਾ 27 ਲੱਖ ਰੁਪਈਆ ਚਾਹੀਦਾ ਵਾ।
ਜੇਕਰ ਤੁਹਾਨੂੰ ਜਾਂ ਤੁਹਾਡੇ ਕਿਸੇ ਭੈਣ ਭਰਾ ਨੂੰ ਵੀਡੀਓ ਸ਼ੇਅਰ ਕਰਨ ਦੇ ਦੌਰਾਨ ਇਹ ਘਰ ਪਸੰਦ ਆਂਦਾ ਵਾ, ਤੇ ਆਪਾਂ ਤੁਹਾਡੀ ਜਿੱਥੇ ਤੱਕ ਹੋਏਗਾ ਵਧੀਆ ਤਰੀਕੇ ਨਾਲ ਡੀਲ ਕਰਵਾ ਦਾਂਗੇ, ਜਿੱਥੇ ਤੁਹਾਨੂੰ ਵੀ ਨੁਕਸਾਨ ਨਾ ਹੋਵੇ ਤੇ ਮਾਲਕ ਨੂੰ ਵੀ ਨੁਕਸਾਨ ਨਾ ਹੋਵੇ। ਆਪਾਂ ਤੁਹਾਡੀ ਇਸ ਤਰੀਕੇ ਨਾਲ ਆਪਾਂ ਵਧੀਆ ਜੀ ਡੀਲ ਕਰਵਾ ਦਾਂਗੇ। ਲਾਸਟ ਤੇ ਦੋਸਤੋ, ਇੱਕੋ ਗੱਲ ਜਿਹੜੀ ਕਿ ਹਰ ਵਾਰੀ ਕਹੀਦੀ ਆ, ਸੋ ਜੇਕਰ ਤੁਸੀਂ ਵੀਡੀਓ ਸਾਰੀ ਐਂਡ ਤੱਕ ਦੇਖ ਲਈ ਹੈ ਤੇ ਸਾਰਿਆਂ ਨੂੰ ਬੇਨਤੀ ਆ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਤਾਂ ਜੋ ਤੁਹਾਡੇ ਜਿਹੜੇ ਵੀ ਭੈਣ ਭਰਾ, ਸੱਜਣ ਬੇਲੀ ਨੇ ਕੋਈ ਮਕਾਨ ਖਰੀਦਣਾ ਹੋਵੇ, ਇਹ ਵੀਡੀਓ ਤੱਕ ਉਹਦੇ ਕੋਲ ਪਹੁੰਚ ਸਕੇ। ਜੇਕਰ ਤੁਹਾਨੂੰ ਇਹ ਪ੍ਰਾਪਰਟੀ ਪਸੰਦ ਆਈ ਜਾਂ ਅਗਰ ਤੁਸੀਂ ਇਸ ਪ੍ਰਾਪਰਟੀ ਬਾਰੇ ਹੋਰ ਕੋਈ ਜਾਣਕਾਰੀ ਲੈਣਾ ਚਾਹੁੰਦੇ ਹੋ, ਤੇ ਸਾਨੂੰ ਤੁਸੀਂ WhatsApp ਤੇ ਕੰਟੈਕਟ ਕਰ ਸਕਦੇ। ਤੇ ਪਲੱਸ ਦੋਸਤੋ, ਮੇਨ ਗੱਲ ਇਹ ਹੈਗੀ ਕਿ ਪ੍ਰਾਪਰਟੀ ਦੀ ਵੈਲਿਊ ਜਿਹੜੀ ਮੈਂ ਤੁਹਾਨੂੰ ਆਲਰੇਡੀ ਦੱਸ ਚੁੱਕਿਆ ਹੋਇਆ ਵਾਂ। ਤੇ ਸਾਰੇ ਨਵੇਂ ਸੱਜਣਾਂ ਨੂੰ ਬੇਨਤੀ ਹੈ ਕਿ ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰਕੇ ਆਲ ਨੋਟੀਫਿਕੇਸ਼ਨ ਤੇ ਬੈਲ ਤੇ ਕਲਿੱਕ ਕਰ ਦਿਓ, ਤਾਂ ਜੋ ਸਾਡੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਆ ਬਹੁਤ ਜਲਦੀ ਇੱਕ ਨਵੀਂ ਵੀਡੀਓ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ, ਰੱਬ ਰਾਖਾ।